ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਸਾਰੀ ਉਸਤਾਦ Kalu Sahora Group ਦੇ ਸਾਰੇ ਮੈਂਬਰਾਂ ਨੂੰ ਸਤਿ ਸ੍ਰੀ ਅਕਾਲ ਜੀ। ਜੀ PB 49 Pigeon Club ਵਾਲਾ ਜੀ ਬਾਈ ਸੁਖਵਿੰਦਰ ਸਿੰਘ ਸੁੱਖੀ, ਪਿੰਡ ਮਨੈਲੀ। ਬਹੁਤ ਬਹੁਤ ਮੁਬਾਰਕਾਂ ਭਰਾ ਨੂੰ ਬਾਈ ਤੇ ਭਰਾ ਦੇ ਪਰਿਵਾਰ ਨੂੰ, ਜਿੰਨੇ ਵੀ ਫੈਮਿਲੀ ਮੈਂਬਰ ਨੇ ਬਾਈ, ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਭਰਾ ਦਾ ਸਾਡੇ ਦਾ 51,000 ਦੀ ਨਗਦ ਰਾਸ਼ੀ ਨਾਲ ਵਿਸ਼ੇਸ਼ ਸਨਮਾਨ ਹੋਇਆ ਜੀ। ਜਿੰਨੇ ਵੀ ਬਾਈ ਦੇ ਚਾਹਣ ਵਾਲੇ ਵੀਰ ਨੇ, ਮੈਂਬਰ ਨੇ ਜਾਂ ਫਿਰ ਜਿਹੜਾ ਸਾਥ ਦਿੰਦੇ ਨੇ, ਕੈਮਰਾਮੈਨ ਟੀਮ ਹੈ, ਮੁਬਾਰਕਾਂ ਜੀ। ਨਾਲ ਮਨਜੀਤ ਸਿੰਘ ਡਾਕਟਰ ਹਵਾਰਾ ਜੀ ਨੂੰ ਜੀ, ਜਿਹੜੇ ਬਾਈ ਨੂੰ ਸਪੋਰਟ ਕਰਦੇ, PB 49 Pigeon Club ਵਾਲਿਆਂ ਨੂੰ ਜੀ। ਬਾਈ ਜੱਸਾ USA, Raman USA ਤੇ ਇਹਨਾਂ ਦੀ ਟੀਮ ਵੱਲੋਂ ਕੀਤਾ ਗਿਆ ਜੀ। ਪਿੰਡ ਨਸਰੌਲੀ, ਜਿਹੜੇ ਇੱਕ ਨੰਬਰ ਟੌਪ ਦੀ ਬਾਜੀ ਕਰਾਉਂਦੇ ਆ ਜੀ, ਉਹਨਾਂ ਭਰਾਵਾਂ ਵੱਲੋਂ ਬਾਈ ਸੁਖਵਿੰਦਰ ਦਾ 51,000 ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ ਜੀ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਜੀ, ਵੱਲੋਂ ਪਿਆਰ ਹੈ ਜੀ। ਬਾਈ ਦੇ ਨਾਲ ਆਪਾਂ ਉੱਠਦੇ ਬੈਠਦੇ ਆ ਜੀ। ਬਹੁਤ ਬਹੁਤ ਮੁਬਾਰਕਾਂ ਬਾਈ ਸੁਖਵਿੰਦਰ ਮਨੈਲੀ, ਡਾਕਟਰ ਹਵਾਰਾ ਤੇ ਡੋਗਰ ਧਨੌਲਾ ਤੇ ਬਾਕੀ ਹੋਰ ਵੀ ਜਿੰਨੀ ਉਹਨਾਂ ਦੀ ਟੀਮ ਹੈ ਬਾਈ, ਟੀਮ ਵਰਕ ਦੇ ਮੈਂਬਰ ਨੇ ਜਿਹੜੇ ਬਾਈ ਦਾ ਸਾਥ ਦਿੰਦੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਤਿ ਸ੍ਰੀ ਅਕਾਲ ਜੀ।